ਕੀ ਹਾਲ ਚਾਲ ਆ ਜੀ? ਤੇ ਅੱਜ ਦੁਬਾਰਾ ਫਿਰ ਆ ਚੁੱਕੇ ਆ ਜੀ ਬਾਬਾ ਮਟਕਾ ਮਟਨ ਸਪੈਸ਼ਲ ਹਾਂਡੀ ਚਿਕਨ ਵਾਲਿਆਂ ਦੇ ਕੋਲ। ਤੇ ਆਏ ਕਿੱਥੇ ਆ? ਪਿੰਡ ਭਨੋੜ, ਜ਼ਿਲ੍ਹਾ ਲੁਧਿਆਣਾ ਮ- ਤੇ ਸ਼ਹਿਰ ਇਹਦਾ ਨਾਂ ਪੈਂਦਾ ਮੁੱਲਾਪੁਰ। ਤੇ ਇੱਥੇ ਬਾਈ ਹੁਣੀ ਅੱਜ ਬਣਾ ਰਹੇ ਆ ਜੀ ਬੱਕਰੇ ਦਾ ਤੇ ਮੁਰਗੇ ਦਾ ਅਚਾਰ। ਤੇ ਇਸ ਕਰਕੇ ਆਪਾਂ ਅੱਜ ਪਹੁੰਚ ਗਏ ਇਹਨਾਂ ਕੋਲ ਅਚਾਰ ਖਾਣ ਵਾਸਤੇ। ਤੇ ਨਾਲ ਬਣਾਉਂਦੇ ਕਿਵੇਂ ਆ, ਕਿਸ ਤਰੀਕੇ ਨਾਲ ਆ। ਪਹਿਲਾਂ ਤੁਸੀਂ ਇਹਨਾਂ ਦੀ ਮਟਨ ਵਾਲੀ ਵੀਡੀਓ ਦੇਖ ਚੁੱਕੇ ਹੋ, ਬਟੇਰਾਂ ਵਾਲੀ ਵੀਡੀਓ ਦੇਖ ਚੁੱਕੇ ਹੋ, ਤੇ ਅੱਜ ਇਹਨਾਂ ਦੇ ਬਣਾਉਣਾ ਜੀ ਆਪਣੇ ਨਾਲ ਸਪੈਸ਼ਲ ਅਚਾਰ। ਤੇ ਅੱਜ ਫਿਰ ਮੈਂ ਕਿਹਾ ਪਹਿਲਾਂ ਮਾਈਕ ਦੇ ਦਈਏ ਜੀ। ਤੇ ਹਾਂਜੀ ਭਾਈ ਜੀ, ਕੀ ਹਾਲ ਚਾਲ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ।
ਠੀਕ ਠਾਕ ਹੋ?
ਹਾਂ, welcome ਤੁਹਾਨੂੰ ਤੁਹਾਡੇ ਆਇਆ ਦਾ।
Thank you so much ਜੀ। ਮੈਂ ਕਿਹਾ ਬੜੀ ਬੱਲੇ ਬੱਲੇ ਹੋਈ ਪਈ ਸੀ ਪਹਿਲੀ ਵੀਡੀਓ 'ਚ, ਬੜੇ ਲੋਕਾਂ ਨੇ ਕਮੈਂਟ ਕੀਤੇ, ਕਈ ਤਾਂ ਕਹਿੰਦੇ ਬਾਬਾ ਕਿਹੜੇ ਰਸਤੇ ਪੈ ਗਿਆ ਬਾਬਾ।
ਹਾਂਜੀ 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 ਹਾਂਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਹਾਂ, ਬਿਲਕੁਲ ਠੀਕ ਠਾਕ ਜੀ।
ਕਿਵੇਂ ਫਿਰ ਅੱਜ ਕੀ ਬਣਾਉਣਾ ਅੱਜ ਫਿਰ ਆਪਾਂ?
ਅੱਜ ਬੱਕਰੇ ਦਾ ਅਚਾਰ ਬਣਾਉਣਾ ਅਤੇ ਬਣਾ ਕੇ ਤੁਹਾਨੂੰ ਦੱਸਦੇ ਹਾਂ ਉਹ, ਕਿਉਂਕਿ ਅਸੀਂ ਹੁਣ ਮੌਸਮ ਜਿਹੜਾ ਜੇ ਥੋੜ੍ਹੇ ਗਰਮ ਹੈਗਾ ਜੀ ਅਤੇ ਅੱਗੇ ਨਾਲੋਂ ਤਾਂ ਕਾਫੀ ਠੰਡ ਹੋ ਚੁੱਕੀ ਆ।
ਠੀਕ ਹੈ ਜੀ। ਜੀ।
ਹੁਣ ਇਕੱਠਾ ਜਿਵੇਂ ਚਾਲੀ ਕਿਲੋ ਪੰਜਾਹ ਕਿਲੋ ਬਣਾਵਾਂਗੇ ਦਸ ਦਿਨ ਠਹਿਰ ਕੇ, ਪਰ ਅਜੇ ਅਸੀਂ ਤਕਰੀਬਨ ਦਸ ਪੰਦਰਾਂ ਕਿਲੋ ਦਸ ਪੰਦਰਾਂ ਕਿਲੋ ਬਣਾ ਰਹੇ ਹਾਂ ਅਸੀਂ।
ਅੱਛਾ, ਠੀਕ ਹੈ, ਬਣਾ ਰਹੇ ਆ।
ਡਿਮਾਂਡ ਦੇ ਹਿਸਾਬ ਨਾਲ ਬਣਾਦੇ, ਉਹ ਨਾਲ ਨਾਲ ਨਿਕਲ ਜਾਂਦਾ ਸਾਡਾ ਅਗਲੇ ਦਿਨ।
ਕਿਆ ਬਾਤ ਹੈ ਜੀ। ਇੱਧਰ ਆ ਜਾਓ। ਪਹਿਲਾਂ ਜਿਹੜੇ ਆ ਤੁਸੀਂ ਬਣਾਏ ਹੋਏ ਆ, ਜਿਹੜਾ ਕੁੱਜੇ ਵਾਲਾ ਬਣਾਉਂਦੇ ਹੋ।
ਇਹ ਇਹ ਸਾਡਾ ਜੀ ਇਹ ਮਟਕੇ ਵਾਲਾ ਤਿਆਰ ਆ ਸਾਡਾ ਤਕਰੀਬਨ।
ਅੱਛਾ ਜੀ,
ਇਹ ਹੈਗਾ
ਇਹ ਚਿਕਨ ਆ ਗਿਆ ਜੀ।
ਮਟਕਾ, ਹਾਂਜੀ, ਇਹ ਚਿਕਨ ਹੈ, ਦੇਸੀ desi murga, desi murga ਜੀ।
ਘੁਮਾਓ ਮਾੜੀ ਜੀ, ਘੁਮਾਓ ਮਾੜਾ ਜਿਹਾ। ਓਹੋ, ਖੁਸ਼ਬੂ ਬੜੀ ਜ਼ਬਰਦਸਤ ਆ ਰਹੀ ਹੈ ਜੀ।
ਆਹ ਦੇਖੋ,
ਵਾਹ ਜੀ ਵਾਹ, ਬਹੁਤ ਵਧੀਆ ਜੀ,
ਪੂਰਾ ਤਿਆਰ ਪਿਆ ਹੈ।
ਕਿਆ ਬਾਤ ਹੈ ਬਾਬਾ ਜੀ।
ਇਹਨੂੰ ਅੱਜ ਦੋ ਘੰਟੇ ਹੋ ਗਏ ਬਣਦੇ ਨੂੰ।
ਅੱਛਾ,
ਹਾਂਜੀ
ਲਓ ਜੀ, ਮੂੰਹ 'ਚ ਪਾਣੀ ਆ ਗਿਆ ਬਾਬਾ ਜੀ।
ਹਾਂਜੀ
ਤੇ ਹੁਣ ਫਿਰ ਚਲੀਏ ਆਪਾਂ ਅਚਾਰ ਵਾਲੇ ਪਾਸੇ ਜੀ।
ਹਾਂਜੀ,
ਚਲੋ ਜੀ ਫਿਰ ਆਓ, ਹੁਣ ਤੁਹਾਨੂੰ ਲੈ ਕੇ ਚੱਲਦੇ ਆ ਅੰਦਰ, ਜਿੱਥੇ ਬਾਬਾ ਜੀ ਬਣਾਉਣ ਲੱਗੇ ਆ ਅਚਾਰ। ਤੇ ਆਹ ਆ ਜੀ ਸੈਟਅਪ।
ਚੱਲ ਵੀ ਆ ਜਾ।
ਵਾਹ ਜੀ ਵਾਹ,
ਆ ਜੀ, ਹੁਣ ਅਸੀਂ ਮੁਰਗਾ ਜਿਹੜਾ, ਨਹੀਂ ਸੌਰੀ, ਬੱਕਰਾ, ਇਹ ਮਟਨ ਹੈ।
ਇਹ ਮੁਰਗਾ ਕਿ ਮਟਨ? ਅੱਛਾ ਜੀ,
ਇਹ ਅਸੀਂ ਪਾਣੀ ਦੇ ਵਿੱਚ ਉਬਾਲਦਾ, ਆਪਣੇ ਪਾਣੀ ਪਾਣੀ 'ਚ ਉਬਾਲ ਕੇ ਇਸ ਨੂੰ ਤਕਰੀਬਨ ਅੱਜ ਪੌਣਾ ਘੰਟਾ ਹੋ ਗਿਆ ਇਹਨੂੰ।
ਠੀਕ ਹੈ ਜੀ। ਹੂੰ, ਕਿਆ ਬਾਤ ਹੈ ਜੀ।
ਇਹ ਰੈਡੀ ਆ ਹੁਣ, ਇਹ 'ਚ ਰੈਡੀ ਹੈ ਅਚਾਰ ਲਈ, ਠੀਕ ਹੈ ਜੀ, ਕਿਉਂਕਿ ਪੂਰਾ ਬਣ ਚੁੱਕਿਆ ਇਹ।
ਓਕੇ,
ਅਤੇ ਇਸ ਕਰਕੇ ਹੁਣ ਅਸੀਂ ਪਾਉਣ ਲੱਗੇ ਹਾਂ ਇਹ 'ਚ ਤੇਲ ਸਰ੍ਹੋਂ ਦਾ, ਸਰ੍ਹੋਂ ਦਾ ਤੇਲ।
ਬਹੁਤ ਵਧੀਆ।
ਇਹ ਮੋਰ ਕੰਪਨੀ ਦਾ, ਵਧੀਆ ਕੰਪਨੀ ਆ ਜਿਹੜੀ, ਉਹਦਾ ਮੋਰ ਸਪੈਸ਼ਲ ਲੈ ਕੇ ਆਂਦਾ ਤੇਲ।
ਅੱਛਾ, ਹੂੰ ਹੂੰ ਹੂੰ
ਅਤੇ ਇਹਨੂੰ ਹੁਣ ਕਾੜਾਂਗੇ, ਕਾੜਨ ਤੋਂ ਬਾਅਦ 'ਚ
ਇਹਦੇ ਕੱਢ ਲਾਂਗੇ ਜੀ।
ਇਹਨੂੰ ਕੱਢ ਰਹੇ ਹਾਂ ਅਸੀਂ ਉਹਦੇ 'ਚ ਬਾਲਟੀ 'ਚ।
ਪਹਿਲਾਂ ਇਹਨੂੰ ਜਿਹੜਾ ਹੈਗਾ ਆ ਬਾਹਰ ਕੱਢ ਲੈਣਾ ਪਾਣੀ ਵਿੱਚੋਂ ਨਾ।
ਹਾਂਜੀ, ਇਹਦਾ ਪਾਣੀ ਹੈ ਜਿਹੜਾ ਉਹ ਨਿਕਲ ਜੂਗਾ।
ਅੱਛਾ,
ਹਾਂਜੀ, ਜੇ ਪਾਣੀ ਨਿਕਲ ਗਿਆ,
ਤੇ ਪਾਣੀ ਵੀ ਕਿਸੇ ਕੰਮ ਆਉਣਾ ਬਾਅਦ ਚ?
ਇਹ ਪਾਣੀ ਜਿਹੜਾ ਵਾ ਅਸੀਂ ਦੁਬਾਰਾ ਜਿਵੇਂ ਬੱਕਰੇ ਦਾ ਮੀਟ ਬਣਾਉਣਾ ਉਹਦੇ ਵਿੱਚ ਯੂਜ ਕਰ ਸਕਦੇ ਹਾਂ ਅਸੀਂ।
ਅੱਛਾ, ਉਹਦੇ ਵਿੱਚ ਯੂਜ਼ ਕਰ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ।
ਅੱਛਾ, ਮੇਨ ਹੁਣ ਤੱਤ ਤਾਂ ਜਿਹੜੇ ਆ ਉਹ ਪਾਣੀ ਚ ਆ ਗਿਆ।
ਹਾਂ, ਪਾਣੀ ਤਾਂ ਤੱਤ ਆ ਗਏ, ਪਰ ਜਿਹੜੀ ਹੱਡੀ ਵਾਲਾ ਮੀਟ ਆ, ਜਿਹੜਾ ਬੋਨਲੈਸ ਹੁੰਦਾ, ਉਹ ਉਸ ਬੋਨਲੈਸ ਦੇ ਵਿੱਚੋਂ ਸਾਰਾ ਕੁਝ ਨਿਕਲ ਜਾਂਦਾ, ਜਿਹੜੀ ਹੱਡੀ ਆ ਉਹ 'ਚੋਂ ਨਹੀਂ ਜਲਦੀ ਨਿਕਲਦਾ।
ਹਾਂਜੀ, ਅੱਛਾ,
ਹਾਂਜੀ, ਅੱਧਾ ਪੌਣੇ ਘੰਟੇ ਦੇ ਬਾਅਦ 'ਚ ਅਸੀਂ ਜਿਹੜੇ ਕੋਲ ਇਹਦੇ ਕਿਉਂਕਿ ਵਿੱਚੇ ਪਿਆ ਨਾ ਜੇ ਇਹਦੇ ਵਿੱਚ ਹੀ ਨਾਲ ਹੀ ਉਹ ਜਿਹੜੀ ਤਰੀ ਹੈ ਇਹਦੇ ਨਾਲ ਵੀ ਹੈਗੀ ਉਹ।
ਹੂੰ, ਵਾਹ ਜੀ ਵਾਹ। ਤੇ ਇਹਨੂੰ ਕਿੰਨਾ ਪ੍ਰੋਸੀਜਰ, ਕਿੰਨਾ ਟਾਈਮ ਲੱਗਣਾ ਇਹਨੂੰ ਅਚਾਰ ਬਣਨ ਨੂੰ?
ਅਚਾਰ ਬਣਨ ਨੂੰ ਜੀ ਤਕਰੀਬਨ
ਘੰਟੇ ਤੋਂ ਡੇਢ ਘੰਟੇ।
ਪੌਣਾ ਘੰਟਾ, ਘੰਟੇ ਦੇ ਵਿੱਚ ਬਣ ਜਾਂਦਾ।
ਪੌਣੇ ਘੰਟੇ ਤਿਆਰ ਹੋ ਜੂ।
ਹਾਂ, ਤਿਆਰ ਹੋ।
ਅੱਛਾ, ਇੱਕ ਚੀਜ਼ ਹੋ ਰਿਹਾ, ਕੁਝ ਨਾ ਲੋਕਾਂ ਦੇ ਸਵਾਲ ਆਉਂਦੇ ਆ ਵੀ ਅਚਾਰ ਜਿਹੜਾ ਹੁੰਦਾ ਆ ਉਹ ਚੀੜਾ ਹੋ ਜਾਂਦਾ ਆ।
ਚੀੜਾ ਹੁੰਦਾ ਇਸ ਕਰਕੇ ਜਦੋਂ ਆਪਾਂ ਪਾਣੀ 'ਚ ਵਾਲਿਆ, ਉਹ ਤੋਂ ਸਰ੍ਹੋਂ ਦੇ ਵਿੱਚ ਇਹਨੂੰ ਤੇਲ ਦੇ ਵਿੱਚ ਕਾੜਨਾ, ਉਹਦੇ ਨਾਲ ਵਿੱਚ ਚੀੜਾ ਤਾਂ ਆਉਣਾ ਹੀ ਹੈ।
ਹਾਂ ਹਾਂ, ਅੱਛਾ
ਬਾਕੀ ਜਿਹੜਾ ਬੱਕਰਾ, ਜੇ ਪੁਰਾਣਾ ਬੱਕਰਾ ਤਾਂ ਉਹ ਚੀੜਾ ਹੋਊਗਾ ਹੀ, ਅਤੇ ਜਿਹੜਾ ਇਹ ਵਾਲਾ ਇਹ ਨਰਮ ਬੱਕਰਾ ਤਕਰੀਬਨ ਜਿਵੇਂ ਡੇਢ ਸਾਲ ਦਾ, ਸਾਲ ਡੇਢ ਸਾਲ ਦੇ ਵਿੱਚ ਇਹ ਨਰਮ ਆ, ਇਹ ਜੋ ਖਾਊਗਾ ਬੰਦਾ ਉਹਨੂੰ ਚੀੜਾਪਣ ਨਹੀਂ ਆਉਣਾ ਇਹਦੇ 'ਚ, ਇਹ ਚੀੜਾਪਣ ਨਹੀਂ ਆਉਣਾ ਇਹਦੇ 'ਚ।
ਅੱਛਾ ਅੱਛਾ, ਓਕੇ। ਅੱਛਾ, ਇਹ ਚੀੜਾਪਣ ਨਹੀਂ ਆਊਗਾ। ਇਹਦਾ ਇੱਦਾਂ ਲੱਗਦਾ ਜਿੱਦਾਂ ਲੱਕੜ ਨਹੀਂ ਚੱਬਦੇ ਹੁੰਦੇ, ਉਵੇਂ ਦਾ ਹੁੰਦਾ ਉਹ।
ਹਾਂਜੀ ਹਾਂਜੀ, ਉਹ ਵੀ ਜੇ ਬ- ਆਪਾਂ ਵੱਡੇ ਉਮਰ ਦਾ ਲਈਏ, ਦੋ ਤਿੰਨ ਸਾਲ ਦਾ, ਸਾਢੇ ਤਿੰਨ ਸਾਲ ਦਾ, ਤਾਂ ਉਹਦੇ ਵਿੱਚ ਚੀੜਾਪਣ ਆਊਗਾ, ਇਹਦੇ ਵਿੱਚ ਚੀੜਾਪਣ ਨਹੀਂ ਆਉਣਾ, ਇਹਦੇ ਵਿੱਚ ਚੀੜਾਪਣ ਨਹੀਂ ਆਊਗਾ।
ਅੱਛਾ, ਉਹਦੇ ਵਿੱਚ ਚੀੜਾਪਣ ਹੁੰਦਾ, ਇਹਦੇ ਵਿੱਚ ਚੀੜਾਪਣ ਨਹੀਂ ਆਊਗਾ। ਅੱਛਾ, ਇਹ ਭਾਵੇਂ ਛੇ ਮਹੀਨੇ ਜਦੋਂ ਮਰਜ਼ੀ ਖਾ ਲਈਏ।
ਹਾਂਜੀ ਹਾਂਜੀ, ਛੇ ਮਹੀਨੇ ਨਹੀਂ ਕਹਿੰਦੇ ਆਪਾਂ, ਪਰ ਜੇ ਤੁਸੀਂ ਇਹਨੂੰ ਰੂਮ ਟੈਂਪਰੇਚਰ ਸਹੀ ਰੱਖੋਗੇ ਫਿਰ ਤਿੰਨ ਮਹੀਨੇ ਦਾ, ਮੈਂ ਕਹਿ ਸਕਦਾ ਵੀ ਤਿੰਨ ਮਹੀਨੇ ਜਿਹੜਾ ਹੁਣ ਪਿਆ ਉਹ ਉਹ ਉਵੇਂ ਰਹੂਗਾ, ਕੋਈ ਸਮੈਲ ਸਮੂਲ ਵਿੱਚ ਕੁਛ ਨਹੀਂ ਆਏਗੀ।
ਅੱਛਾ, ਹਾਂਜੀ, ਤੇ ਤਿੰਨ ਮਹੀਨੇ ਜਿਵੇਂ ਦਾ ਬਣਾਇਆ ਉਵੇਂ ਤੇ ਰਹੂਗਾ, ਇਹ ਨਹੀਂ ਵੀ ਸਖਤ ਹੋ ਜਾਊਗਾ ਜਾਂ ਸਮਥਿੰਗ ਕੁਛ ਵੀ?
ਨਹੀਂ, ਉਹ ਕਿਉਂਕਿ ਸਰ੍ਹੋਂ ਦੇ ਤੇਲ ਦੇ ਵਿੱਚ ਬਣਿਆ ਅਤੇ ਇਹਨੂੰ ਨੋਰਮਲ, ਮੈਂ ਤਾਂ ਗਰਮੀ ਦੇ ਵਿੱਚ ਕਹਿ ਦੇਣਾ ਤੁਸੀਂ ਫਰਿੱਜ 'ਚ ਰੱਖ ਲਓ ਨੋਰਮਲ ਥੱਲੇ।
ਹੂੰ,
ਹੁਣ ਤੱਕ, ਹੁਣ ਤੋਂ ਪਹਿਲਾਂ ਪਹਿਲਾਂ ਅਸੀਂ ਫਰਿੱਜ 'ਚ ਰਖਾਇਆ, ਪਰ ਹੁਣ ਅਗਲੇ ਨੂੰ ਕਹਿੰਦੇ ਤੁਸੀਂ ਬਾਹਰ ਰੱਖ ਸਕਦੇ ਹੋ।
ਓਕੇ ਓਕੇ।
ਹਾਂਜੀ, ਆਹ ਦੇਖੋ ਸਰ੍ਹੋਂ ਦਾ ਤੇਲ ਪਾਤਾ ਜੀ ਵਿੱਚ ਇਸ ਹੁਣ ਤਕਰੀਬਨ ਛੇ ਕਿਲੋ ਬੱਕਰਾ ਇਹ, ਛੇ ਕਿਲੋ ਬੱਕਰਾ, ਇਹ 'ਚ ਆਪਾਂ ਡੇਢ ਲੀਟਰ ਤੇਲ ਪਾਇਆ ਜੀ।
ਅੱਛਾ ਜੀ, ਇਹ ਛੇ ਕਿਲੋ ਬੱਕਰਾ ਜੀ। ਅੱਛਾ ਜੀ, ਡੇਢ ਲੀਟਰ ਤੇਲ ਪਾਤਾ ਜੀ।
ਹਾਂਜੀ, ਉਹ 'ਚ ਤਕਰੀਬਨ ਹੁਣ ਜਿਹੜਾ ਅਦਰਕ ਆ ਉਹ ਇੱਕ ਕਿਲੋ ਅਤੇ ਪਾਈਆ ਜਿਹੜਾ ਲਸਣ ਉਹਦੇ 'ਚ ਪਾਈਆ ਲਸਣ ਇਹ ਅਸੀਂ ਵਿੱਚ 'ਚ ਪਾਇਆ।
ਓਕੇ ਜੀ। ਹੂੰ, ਪਾਈਆ ਲਸਣ।
ਨਾਲ ਤੁੱਕਿਆਂ ਦਾ ਪਾਊਡਰ ਵੀ ਬਣਾ ਕੇ ਲਿਆਂਦਾ ਹੋਇਆ, ਜਿਵੇਂ ਅੱਜ ਕੱਲ੍ਹ ਹੁਣ ਠੰਡ ਆ ਗਈ ਮੂਹਰੇ, ਬਜ਼ੁਰਗ ਆ ਜਿਹੜੇ ਜਾਂ ਗੋਡੇ ਜਾਂ ਮੋਢੇ ਨਾ ਦੁਖਣ, ਢੂਹੀ ਨਾ ਦੁਖੇ, ਉਹਦੇ ਲਈ ਅਸੀਂ ਜਿਹੜਾ ਤੁੱਕਿਆਂ ਦਾ ਅਚਾਰ ਵੀ ਬਹੁਤ ਵਧੀਆ ਉਹ ਵੀ ਪਾਇਆ।
ਅੱਛਾ, ਹੂੰ, ਤੁੱਕੇ ਦਾ ਅਚਾਰ।
ਹਾਂ, ਤੁੱਕਿਆਂ ਦਾ ਅਚਾਰ ਉਹਦਾ ਪਾਊਡਰ ਬਣਾ ਕੇ ਉਹ ਵੀ ਲਿਆਂਦਾ ਸੀ ਨਾਲ।
ਅੱਛਾ,
ਅਤੇ ਬਾਕੀ ਜਿਹੜੇ ਖੜ੍ਹੇ ਮਸਾਲੇ ਪਾਵਾਂਗੇ, ਦੂਜੇ ਪਾਵਾਂਗੇ, ਉਹ ਤੁਹਾਨੂੰ ਦਿਖਾਉਂਦੇ ਹਾਂ।
ਹੂੰ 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 ਹੂੰ
ਬਾਕੀ ਸਾਡਾ ਮੇਨ ਮਕਸਦ ਆ ਵੀ ਜਿਹੜਾ ਬੰਦਾ ਖਾਵੇ, ਸਾਨੂੰ ਪੈਸੇ ਘੱਟ ਵਧਣ ਵੱਧ ਬਚਣ, ਉਹਦਾ ਕੋਈ ਗੱਲ ਨਹੀਂ, ਪਰ ਮੇਨ ਆ ਵੀ ਜਿਹੜਾ ਖਾਵੇ ਤਾਂ ਉਹਨੂੰ ਸਾਡੀ ਜੈ ਜੈਕਾਰ ਕਰੇ ਵੀ ਹਾਂ ਬਈ ਮੀਟ ਵਧੀਆ ਬਣਿਆ।
ਜੀ, ਕਿਆ ਬਾਤ ਹੈ ਭਾਜੀ। ਤੇ ਹੁਣ ਬਾਬਾ ਜੀ ਇਹਨੂੰ ਹੁਣ ਇਹਦੇ ਵਿੱਚ ਫਰਾਈ ਕਰਨਾ, ਕੀ ਕਰਨਾ?
ਹਾਂ, ਇਹਨੂੰ ਹੁਣ ਅਸੀਂ ਫਰਾਈ ਕਰਾਂਗੇ।
ਅੱਛਾ
ਹਾਂ, ਫਰਾਈ ਕਰਾਂਗੇ।
ਜਿਹੜਾ ਉਹ 'ਚ ਪਾਣੀ ਆ ਉਹ ਨਿਕਲੂਗਾ ਉਹਦੇ,
ਤੇਲ ਤੇਲ ਅਜੇ ਪੂਰਾ ਗਰਮ ਨਹੀਂ ਹੋਇਆ, ਪੂਰਾ ਗਰਮ ਹੋਣ ਤੋਂ ਬਾਅਦ 'ਚ ਫਿਰ
ਅੱਛਾ,
ਪੂਰਾ ਗਰਮ ਕਰਕੇ ਫਿਰ ਪਾਉਣਾ।
ਪਾਉਣਾ ਇਹਨੂੰ।
ਤੇਲ ਹੋ ਗਿਆ ਹੁਣ ਆਪਣਾ ਕਿ ਨਹੀਂ ਅਜੇ?
ਹਾਂਜੀ, ਤੇਲ ਗਰਮ ਹੋ ਗਿਆ ਜੀ। ਹੁਣ ਅਸੀਂ ਲੱਗਿਆ ਮਟਨ ਇਹਦੇ ਵਿੱਚ ਪਾਉਣ।
ਹਾਂਜੀ, ਓਕੇ।
ਹਾਂ, ਹੌਲੀ ਪਾਈ, ਹੌਲੀ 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 ਪਾਈ, ਹੌਲੀ ਹੌਲੀ।
ਪਾਣੀ ਦਾ ਖਿਆਲ ਰੱਖੀ, ਪਾਣੀ ਆ।
ਸ਼ਿਵਾ, ਉਹ ਸ਼ਿਵਾ, ਹੌਲੀ ਹੌਲੀ, ਜ਼ਿਆਦਾ ਨਾ ਸੱਟਣੀ ਵਿੱਚ। ਆਰਾਮ ਨੇੜੇ ਨੇੜੇ ਕਰ ਲੈ, ਨੇੜੇ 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 ਕਰ ਲੈ, ਨੇੜੇ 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 ਨੇੜੇ। ਦੋਨੇ ਹੱਥਾਂ ਨਾਲ ਫੜ ਲਾ, ਦੋਨੇ ਹੱਥਾਂ ਨਾਲ ਫੜ ਕੇ ਕਰਕੇ ਪਾ, ਦੋਨੇ ਹੱਥਾਂ ਨਾਲ ਫੜ। ਹਾਂ, ਹੌਲੀ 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 ਪਾ ਦੇ, ਹੌਲੀ।
ਇਹਨੂੰ ਨਾਲ ਲਾ ਲਾ ਇਦਾਂ ਇਦਾਂ।
ਬਸ, ਖੁਰਚਣਾ ਲਿਆ, ਖੁਰਚਣਾ ਲਿਆ, ਖੁਰਚਣਾ ਦੂਜਾ ਖੁਰਚਣਾ ਲਿਆ, ਚੌੜੇ ਵਾਲਾ, ਚੌੜੇ ਵਾਲਾ ਖੁਰਚਣਾ ਲਿਆ। ਅੱਛਾ, ਲਾ ਦੇ, ਜਾ ਜਾ ਕਰ ਦੇ ਉੱਪਰ ਦੇ ਕੁੰਡੇ ਵਾਲਾ ਹੈ ਕੱਪੜਾ ਕਰਨਾ।
ਅੱਛਾ ਭਾਈ ਜੀ, ਇੱਕ ਚੀਜ਼ ਹੋਰ ਸੀ, ਕੁਛ ਲੋਕਾਂ ਦੇ ਸਵਾਲ ਸੀਗੇ ਵੀ ਜਿਹੜਾ ਤੁਸੀਂ ਬਟੇਰ ਬਣਾਉਂਦੇ ਹੋ, ਉਹ ਫਾਰਮੀ ਬਟੇਰ ਹੁੰਦਾ ਜਾਂ ਦੇਸੀ ਹੁੰਦਾ?
ਹਾਂਜੀ ਹਾਂਜੀ, ਉਹ ਫਾਰਮੀ ਜਿਹਨੇ ਰੱਖੇ ਆ ਉਹ ਵੀ ਆ, ਬਾਕੀ ਕੁਛ ਬੰਦੇ ਫੜ ਕੇ ਵੀ ਦਿੰਦੇ ਆ ਦੇਸੀ।
ਅੱਛਾ
ਹਾਂ, ਦੇਸੀ ਵੀ ਲੈ ਜਾਂਦੇ ਆ ਬਾਕੀ।
ਅੱਛਾ, ਜਿਹੜਾ ਦੇਸੀ ਜਿਹੜਾ ਹੁੰਦਾ ਉਹ ਮਹਿੰਗਾ ਆ?
ਹਾਂ, ਉਹ ਮੈਂ ਬਰੋਬਰ ਹੀ ਆ, ਰੇਟ ਇੱਕ ਹੀ ਰੱਖਿਆ ਬਟੇਰ ਦਾ, ਉਹ ਚਾਹੇ ਫਾਰਮੀ ਆ ਚਾਹੇ ਦੇਸੀ ਆ।
ਅੱਛਾ ਅੱਛਾ, ਤੁਹਾਡੇ ਕੋਲ ਵੀ ਉਹ ਜਿਹੜਾ ਮੀਟ ਆਉਂਦਾ, ਉਹਦਾ ਮੀਟ ਹੀ ਆਉਂਦਾ ਜਾਂ ਇਕੱਲਾ ਤੁਹਾਡੇ ਕੋਲ ਸਾਬਤਾ ਆਉਂਦਾ?
ਹਾਂਜੀ। ਹਾਂ, ਨਹੀਂ, ਅਸੀਂ ਇਕੱਠੇ ਬਟੇਰ ਲਿਆ ਕੇ ਰੱਖ ਲੈਂਦੇ ਹਾਂ, ਜਿਵੇਂ ਪੰਜਾਹ ਸੌ ਬਟੇਰ ਇਕੱਠਾ ਲਿਆ ਕੇ ਰੱਖ ਲਿਆ ਅਤੇ ਰੱਖਣ ਤੋਂ ਬਾਅਦ 'ਚ ਜਿੰਨੇ ਕੁ ਲੋੜ ਆ ਡਿਮਾਂਡ ਦੇ ਅਨੁਸਾਰ ਉਸ ਤਰ੍ਹਾਂ ਤੇ ਬਣਾ ਲਈਦਾ।
ਅੱਛਾ ਅੱਛਾ,
ਹਾਂਜੀ, ਪਰਲੇ ਪਾਸੇ ਪਰਲੇ।
ਇਹਨੂੰ ਬਾਈ ਹੁਣ ਕਿੰਨੇ ਕੁ ਮਿੰਟ ਰੱਖਣਾ ਹੋਰ ਇਹਦੇ ਵਿੱਚ?
ਬਸ ਚਾਰ ਪੰਜ ਮਿੰਟ ਹੋਰ, ਚਾਰ ਪੰਜ ਮਿੰਟ ਤੋਂ ਬਾਅਦ 'ਚ ਫਿਰ ਕੱਢ ਲੈਣਾ ਆਪਾਂ ਇਹ।
ਅੱਛਾ, ਓਕੇ।
ਹਾਂਜੀ,
ਤੇ ਇਹਦੇ ਵਿੱਚ ਮਸਾਲੇ ਦਾ ਤੜਕਾ ਬਾਅਦ 'ਚ ਤਿਆਰ ਕਰਨਾ ਇਹਨੂੰ?
ਚੱਲ ਚੱਲ ਕਰੀ ਕਰੀ ਚੱਲ ਕਰੀ। ਹਾਂਜੀ ਹਾਂਜੀ, ਉਹਦੇ ਬਾਅਦ ਤਿਆਰ ਕਰਨਾ।
ਮਸਾਲੇ ਲਈ ਤੜਕਾ ਬਾਅਦ 'ਚ ਤਿਆਰ ਕਰਨਾ
ਹਾਂਜੀ ਹਾਂਜੀ ਹਾਂਜੀ। ਜਿੰਨੇ ਮੀਟ ਲੈ ਕੇ ਗਏ ਆਪਣੇ ਕੋਲੋਂ, ਕਿਸੇ ਦਾ ਕੋਈ ਉਲਾਂਭਾ ਨਹੀਂ, ਸਾਰਿਆਂ ਨੇ ਕਿਹਾ ਵੀ ਬਹੁਤ ਵਧੀਆ, ਸਾਨੂੰ ਉਹਦੇ ਵਿੱਚ ਹੀ ਸਵਾਦ ਆਉਂਦਾ।
ਜੀ? ਹੂੰ। ਇਹ ਜਿਹੜਾ ਅ, ਅਚਾਰ ਬਣਾਉਂਦੇ ਹੋ, ਇਹ ਬੋਨਲੈਸ ਹੁੰਦਾ ਜਾਂ ਦੂ- ਦੂਜਾ ਹੱਡੀ ਵਾਲੇ ਹੁੰਦਾ ਕਿ ਬੋਨਲੈਸ ਵੀ ਹੁੰਦਾ?
ਜਿਹੜੇ ਜੇ ਇਹ ਜੀ ਹੱਡੀ ਵਾਲਾ ਹੀ ਆ ਇਹ।
ਅੱਛਾ, ਨਹੀਂ ਇਹ ਤਾਂ ਹੱਡੀ ਵਾਲਾ ਜਿਹੜਾ, ਵੈਸੇ ਬੋਨਲੈਸ ਹੀ ਬਣਾਉਂਦੇ ਹੋ?
ਹਾਂ, ਬਿਨਾਂ ਬਿਨਾਂ ਬੋਨਲੈਸ ਜਿਹੜਾ ਉਹ ਕਹਿੰਦੇ ਆ, ਪਰ ਉਹਦਾ ਸਵਾਦ ਆਹ ਨਹੀਂ ਆਉਣਾ ਜਿਹੜਾ ਉਹਦੇ ਇਹਦੇ 'ਚ ਆਉਂਦਾ।
ਅੱਛਾ।
ਹੱਡੀ ਤੋਂ ਬਿਨਾਂ ਸਵਾਦ ਮੀਟ ਦਾ ਆਉਂਦਾ ਹੀ ਨਹੀਂ।
ਹੂੰ
ਜਿਹੜਾ ਖਾਂਦੇ ਆ ਉਹ ਮਤਲਬ ਆਪਦੇ ਹਿਸਾਬ ਨਾਲ ਖਾਂਦੇ ਆ ਉਹ, ਪਰ ਜਿਹੜੇ ਆਪਾਂ ਹੱਡੀ ਨਾਲ ਖਾਂਦੇ ਆ ਇਹਦਾ ਟੇਸਟ ਹੀ ਅਲੱਗ ਆ।
ਹੂੰ। ਭਈਆ, ਕਿੰਨਾ ਕੁ ਅਚਾਰ ਵੇਚ ਚੁੱਕੇ ਹੁਣ ਤੱਕ?
ਅਸੀਂ ਤਕਰੀਬਨ ਹੁਣ ਤੱਕ ਇੱਕ ਕੁਆਂਟਲ ਅਚਾਰ ਵੇਚਿਆ ਹੁਣ ਤੱਕ ਅਜੇ ਤੱਕ।
ਅੱਛਾ
ਬਾਕੀ ਜਿਹੜਾ ਹੁਣ ਡਿਮਾਂਡ ਦੇ ਹਿਸਾਬ ਨਾਲ ਅਸੀਂ ਜਿੱਦਾਂ ਅੰਮ੍ਰਿਤਸਰ ਤੱਕ, ਜਲੰਧਰ ਤੋਂ ਅਗਾਂਹ ਲਿਖ ਕੇ ਪਾ ਦਿਆ ਕਰਨਾ ਵੀ ਅਸੀਂ ਹੁਣ ਅੱਜ ਫਿਲੌਰ ਇੰਨੇ ਵਜੇ ਆਵਾਂਗੇ, ਜਲੰਧਰ ਇੰਨੇ ਵਜੇ, ਅਤੇ ਉਹ ਗੱਡੀ ਵਿੱਚ ਰੱਖ ਕੇ ਲੈ ਜਾਇਆ ਕਰਨਾ ਅਸੀਂ, ਡਿਮਾਂਡ ਦੇ ਹਿਸਾਬ ਨਾਲ ਪਹੁੰਚਦਾ ਕਰ ਦਿਆ ਕਰਨਾ, ਡਿਲੀਵਰੀ, ਹੋਮ ਡਿਲੀਵਰੀ।
ਅੱਛਾ, ਭਈਆ ਕਿਤੇ ਪੈਸੇ ਪੂਹੇ ਬੜੇ ਬਣਾ ਲੈ ਨਾਲੇ।
ਹਾਂਜੀ।
ਆ ਬੱਕਰਾ ਬੁੱਕਰਾ ਵੇਚ ਕੇ ਕਿਤੇ ਪੈਸੇ ਬਹੁਤ ਬਣਾ ਲੈ।
ਨਹੀਂ, ਪੈਸੇ ਦਾ ਜੀ ਇਹ ਹੈ ਵੀ ਸਾਡੇ ਨਾਲ ਬੰਦੇ ਲੱਗਿਆ, ਇਹਨਾਂ ਦਾ ਵੀ ਕੰਮ ਘਰ ਚੱਲੀ ਜਾਂਦਾ ਅਤੇ ਆਪਣਾ ਵੀ ਟਾਈਮ ਪਾਸ ਹੋਈ ਜਾਂਦਾ।
ਹੂੰ।
ਪੈਸਾ ਪਲ ਪਾ ਅੱਜ ਤੱਕ ਆਪਾਂ ਗਏ ਨਹੀਂ, ਕਿਹੜਾ ਕੁੱਡਾ ਵੀ ਰਹੇ ਹਾਂ, ਡੌਗ ਵੀ ਰੱਖਿਆ, ਪੈਸੇ ਵੱਲ ਜ਼ਿਆਦਾ ਗਏ ਨਹੀਂ ਆਪਾਂ, ਪੈਸੇ ਵੱਲ ਨਹੀਂ ਜ਼ਿਆਦਾ ਗਏ ਆਪਾਂ।
ਅੱਛਾ। ਅੱਛਾ। ਅੱਛਾ, ਪੈਸੇ ਲੱਗਿਆ ਨਹੀਂ।
ਨੌ ਬਣਾਉਣ ਵਾਲਾ ਰਹੇ ਹਾਂ, ਹੁਣ ਵੀ ਇਹਦੇ 'ਚ ਵੀ ਨੌ ਬਣਾਉਣਾ ਆਪਾਂ ਆਪਾਂ ਸਾਡੀ ਕੋਸ਼ਿਸ਼ ਵੀ ਇਹਦੇ 'ਚ ਵੀ ਨੌ ਬਣੇ ਆਪਾਂ।
ਹੂੰ ਹੂੰ ਹੂੰ। ਵਾਹ ਜੀ ਵਾਹ। ਲਓ ਜੀ, ਇਹ ਹੋ ਗਿਆ ਫਰਾਈ ਹੁਣ।
ਹਾਂਜੀ, ਫਰਾਈ ਹੋ ਗਿਆ ਹੁਣ।
ਅੱਛਾ ਜੀ। ਇਹ ਭਈਆ ਤਿੰਨ ਕਿਲੋ ਬੱਕਰਾ ਇਹ?
ਛੇ ਕਿਲੋ ਜੀ।
ਅੱਛਾ, ਛੇ ਕਿਲੋ ਇਹ।
ਹਾਂਜੀ ਹਾਂਜੀ।
ਵਾਹ ਜੀ ਵਾਹ।
ਇਹ ਜੀ ਜਦੋਂ ਆਪਾਂ ਬਣਾਉਣੇ ਆ, ਕਿਲੋ ਡੇਢ ਕਿਲੋ ਘੱਟ ਜਾਂਦਾ।
ਅੱਛਾ।
ਹਾਂਜੀ।
ਤੇ ਰੇਟ ਕੀ ਹੈ ਭਈਆ ਹੁਣ ਇਹਦਾ?
ਰੇਟ ਅਸੀਂ ਜੀ ਰੱਖਿਆ ਬਾਰਾਂ ਸੌ ਰੁਪਏ।
ਬਾਰਾਂ ਸੌ ਰੁਪਏ ਕਿਲੋ।
ਹਾਂਜੀ, ਪਹਿਲਾਂ ਅਠਾਰਾਂ ਸੌ ਰੁਪਏ ਸੀ, ਘਟਾ ਤਾ ਫਿਰ ਅਠਾਰਾਂ ਸੌ ਰੁਪਏ।
ਥੋੜਾ ਮਹਿੰਗਾ ਤੁਹਾਡਾ ਨਾ। ਪਹਿਲਾਂ ਕਿੰਨਾ ਸੀ? ਉਹ ਤੇਰੀ।
ਹਾਂਜੀ।
ਪਰ ਇਸ ਟਾਈਮ ਤਾਂ ਬੱਕਰੇ ਦਾ ਅਚਾਰ ਹੀ ਅਚਾਰ ਹੋਇਆ ਪਿਆ ਸਾਰੇ ਪਾਸੇ।
ਹਾਂ ਹਾਂਜੀ।
ਇੱਥੇ ਜਿਹੜਾ ਬਾਹਰ ਬੰਦਾ ਆ, ਉਹ ਹਜ਼ਾਰ ਰੁਪਏ ਦੇ ਰਿਹਾ।
ਮੈਂ ਕਹਿੰਦਾ ਜੀ ਕੋਈ ਅੱਠ ਸੌ ਨੂੰ ਦੇਈ ਜਾਂਦਾ, ਕੋਈ ਸੱਤ ਸੌ ਨੂੰ ਦੇਈ ਜਾਂਦਾ। ਅਸੀਂ ਸਾਰਾ ਕੁਝ ਕੱਢ ਕੇ ਦੇਖਿਆ, ਬਾਰਾਂ ਸੌ ਦੇ ਵਿੱਚ ਵੀ ਸੌ ਡੇਢ ਸੌ ਰੁਪਏ ਬਚਦਾ।
ਅੱਛਾ ਜੀ। ਬਾਰਾਂ ਸੌ ਦੇ ਵਿੱਚ ਵੀ ਸੌ ਡੇਢ ਸੌ ਬਚਦਾ।
ਹਾਂ, ਸੌ ਡੇਢ ਸੌ ਬਚਦਾ। ਹਾਂਜੀ, ਬਾਕੀ ਸਾਰਾ ਕੁਛ ਵਿੱਚ ਮਟੀਰੀਅਲ ਪਾ ਪੂ ਕੇ, ਸਾਰਾ ਕੁਛ ਮਿਹਨਤ ਪਾ ਕੇ।
ਅੱਛਾ, ਵਾਹ ਜੀ ਵਾਹ।
ਐਵੇਂ ਕਹਿੰਦੇ ਜਿਹੜੇ ਸੱਤ ਸੌ ਨੂੰ ਕਹਿੰਦੇ, ਅੱਠ ਸੌ ਨੂੰ ਕਹਿੰਦੇ, ਉਹ ਗਲਤ ਆ।
ਹੂੰ
ਇੰਨਾ ਸਸਤਾ ਜਿਹੜਾ ਵਧੀਆ ਬਣਾਉਂਦਾ ਚੀਜ਼, ਪਿਓਰ ਬਣਾਉਂਦਾ, ਅਤੇ ਉਹ ਇੰਨੀ ਸਸਤੀ ਨਹੀਂ ਹੋ ਸਕਦੀ।
ਹੂੰ ਹੂੰ ਹੂੰ।
ਘੱਟੋ ਘੱਟ ਬਾਰਾਂ ਸੌ 'ਤੇ ਜਾ ਕੇ ਬੰਦੇ ਨੂੰ ਜਾਇਜ਼ ਜਾਇਜ਼ ਬਣਦਾ, ਸੌ ਡੇਢ ਸੌ ਰੁਪਇਆ ਬਚਦਾ ਕਿਲੋ ਪਿੱਛੇ।
ਤੇ ਹਾਂਜੀ ਭਾਜੀ, ਹੋ ਗਿਆ ਮਸਾਲਾ ਰੈਡੀ ਜੀ ਇਹ?
ਹਾਂਜੀ, ਹੁਣ ਇਹਦੇ ਵਿੱਚ ਹੁਣ ਪਾਉਣ ਲੱਗੇ ਇਹਦੇ ਵਿੱਚ ਮਸਾਲੇ ਜੀ।
ਜੀ। ਅੱਛਾ, ਮਸਾਲੇ ਦੀ ਤੁਹਾਡੀ ਜਿਹੜੀ ਹੈਗੀ ਆ ਬਾਸਕਟ ਆ ਗਈ ਮੂਹਰੇ।
ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਨਮਕ,
ਅੱਛਾ ਜੀ, ਨਮਕ ਕਿੰਨਾ ਪੈਣਾ ਇਹਦੇ ਵਿੱਚ?
ਇਹਦੇ 'ਚ ਨਮਕ ਪੈਣਾ ਜੀ ਬਾਰਾਂ ਚਮਚੇ।
ਅੱਛਾ, ਮਤਲਬ ਕਿਲੋ ਮਗਰ ਦੋ ਚਮਚੇ।
ਤਿੰਨ। ਹਾਂਜੀ
ਮਤਲਬ ਕਿਲੋ ਮਗਰ ਦੋ ਚਮਚੇ ਵਾਧੂ ਨੇ ਇਹਦੇ ਵਿੱਚ
ਹਾਂਜੀ ਹਾਂਜੀ।
ਜੀ।
ਇਸ ਤੋਂ ਬਾਅਦ 'ਚ ਮਿਰਚ, ਲਾਲ ਮਿਰਚ ਹੈ ਜਿਹੜੀ, ਇਹ ਪਾਉਣਾ ਇੱਕ ਇੱਕ ਅਸੀਂ ਛੇ ਕਿਲੋ ਦੇ ਵਿੱਚ ਛੇ ਚਮਚੇ।
ਜੀ। ਛੇ ਕਿਲੋ ਚ ਛੇ ਚਮਚੇ।
ਹਾਂ ਹਾਂਜੀ।
ਇੱਕ ਆ ਗਿਆ। ਇਹ ਮਿਰਚ ਕਿਹੜੀ ਹੈ, ਦੇਗੀ ਮਿਰਚ ਹੈ ਜਾਂ ਲਾਲ ਮਿਰਚ ਹੈ?
ਨਹੀਂ, ਇਹ ਦੂਜੀ ਮਿਰਚ ਹੈ, ਲਾਲ ਮਿਰਚ ਹੈ ਜੀ।
ਤੇ ਨਾਲ ਨਾਲ ਰੰਗਤ ਚੈੱਕ ਕਰੀ ਚਲੋ, ਕਿਵੇਂ ਦੀ ਕਿੰਨੀ ਸੋਹਣੀ ਬਣੀ ਜਾ ਰਹੀ ਹੈ।
ਛੇ, ਠੀਕ ਹੈ ਜੀ।
ਠੀਕ ਹੈ ਜੀ। ਹੋਰ ਇਸ ਦੇ ਵਿੱਚ ਨਾਲ ਉਸ ਤੋਂ ਇਲਾਵਾ ਕੀ ਹੈ?
ਇਹ ਇਸ ਤੋਂ ਬਾਅਦ 'ਚ ਆ ਗਿਆ ਜੀ ਹਲਦੀ,
ਹਲਦੀ ਕਿੰਨੀ ਪੈਣੀ ਵਿੱਚ ਇਹਦੇ?
ਇਹ ਵੀ ਅਸੀਂ ਛੇ ਚਮਚੇ ਪਾਉਣੇ ਜੀ।
ਅੱਛਾ, ਛੇ ਚਮਚ ਹਲਦੀ ਪੈਣੀ ਹੈ
ਹਾਂਜੀ ਹਾਂਜੀ ਜੀ।
ਜੀ।
ਉਸ ਤੋਂ ਬਾਅਦ ਵਿੱਚ ਅਸੀਂ ਪਾਉਣਾ ਇਹਦੇ 'ਚ ਗਰਮ ਮਸਾਲਾ,
ਗਰਮ ਮਸਾਲਾ, ਗਰਮ ਮਸਾਲਾ ਕਿੰਨੇ ਪੈਣਾ ਇਹ 'ਚ?
ਇਹ ਗਰਮ ਮਸਾਲੇ ਵਿੱਚ ਇਹ 'ਚ ਛੇ ਚਮਚੇ ਜੀ।
ਅੱਛਾ, ਛੇ ਚਮਚੇ ਗਰਮ ਮਸਾਲੇ ਦੇ ਪੈਣੇ ਆ।
ਹਾਂ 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 ਹਾਂ।
ਵਾਹ ਜੀ ਵਾਹ।
ਮਤਲਬ ਬੱਕਰੇ ਦੇ ਅਚਾਰ ਨੂੰ ਬਣਾਉਣ ਨੂੰ ਕਿੰਨਾ ਟਾਈਮ ਲੱਗ ਜਾਂਦਾ ਭਾਈ ਜੀ, ਆਉਣ ਦਾ ਟਾਈਮ?
ਦੋ ਘੰਟੇ ਲੱਗ ਹੀ ਜਾਂਦੇ ਜੀ।
ਦੋ ਘੰਟੇ
ਹਾਂਜੀ। ਇਹ ਜੀ ਅਸੀਂ ਨਾਪ ਤੋਲ ਕੇ ਰੱਖਿਆ।
ਜੀ। ਇਹ ਕਿਹੜਾ ਮਸਾਲਾ ਜੀ?
ਇਹ ਜਿਹੜੇ ਇਹ ਤਕਰੀਬਨ ਤਵੇ ਦੇ ਉੱਤੇ ਥੋੜ੍ਹੇ ਜਿਹੇ ਗਰਮ ਕਰਕੇ ਉਹ ਤੋਂ ਬਾਅਦ 'ਚ ਪੀਸ ਕੇ ਇਹਦੇ ਵਿੱਚ ਜਿਹੜੇ ਪਾ ਰਹੇ ਹਾਂ।
ਅੱਛਾ ਅੱਛਾ, ਮਸਾਲੇ ਰੋਸਟ ਕੀਤੇ ਹੋਏ ਆ ਇਹ।
ਹਾਂਜੀ ਹਾਂਜੀ।
ਕਿੰਨੇ ਮਸਾਲੇ ਇਹਦੇ ਵਿੱਚ ਪਾਏ ਹੋਏ ਤੁਸੀਂ?
ਇਹ ਤਕਰੀਬਨ ਚਾਰ ਪੰਜ ਮਸਾਲੇ ਇਹਦੇ 'ਚ।
ਓਕੇ। ਇਹ ਕਿੰਨਾ ਪੈਣਾ? ਅੰਦਾਜ਼ੇ ਦੇ ਪਾਉਂਦੇ ਹੋ ਬਸ ਇਹ?
ਹਾਂਜੀ।
ਵਾਹ ਜੀ।
ਠੀਕ ਆ ਗਈ ਵਿੱਚ ਜਵਿੱਤਰੀ ਜੀ। ਇਹ ਹਾਂਜੀ।
ਅੱਛਾ, ਜਵਿੱਤਰੀ ਹੈਗੀ,
ਆ ਗਈ ਸੌਂਫ ਵਿੱਚ।
ਇਹ ਸੌਂਫ ਆ ਗਈ ਨਾਲ।
ਹਾਂਜੀ।
ਇਹ ਅਚਾਰ ਦੀ ਥੋੜੀ ਇਹਨੂੰ ਖੱਟਾ ਖਟਾਸ ਵੀ ਹੁੰਦੀ ਹੈ ਇਹਦੀ ਜਾਂ ਕਿਵੇਂ?
ਨਹੀਂ, ਇਹ ਹਾਜ਼ਮੇ ਲਈ ਠੀਕ ਰਹਿੰਦੀ ਆ ਸੌਂਫ ਜਿਹੜੀ ਆ।
ਅੱਛਾ ਜੀ। ਨਹੀਂ, ਜਿਵੇਂ ਆਪਣਾ ਹੋਰ ਅਚਾਰ ਹੁੰਦੇ ਖੱਟੇ ਖੱਟੇ ਹੁੰਦੇ ਆ, ਇਹ ਖੱਟਾ ਨਹੀਂ ਬਣਦਾ?
ਨਹੀਂ, ਇਹਦੇ ਨਾਲ ਖੱਟਾ ਹੀ ਬਣਦਾ ਜੀ। ਇਹਨੂੰ ਖਿਲਾ ਕੇ ਭੇਜਾਂਗੇ।
ਇਹ ਕੀ ਪਾਤਾ ਜੀ? ਇਹ ਅਜਵਾਇਣ?
ਇਹ ਇਹ ਜਮੈਣ ਜੀ।
ਅੱਛਾ ਜੀ, ਮਤਲਬ ਪ੍ਰੋਪਰ ਹਾਜ਼ਮਾ ਹੋਜਮਾ ਠੀਕ ਰਵੇ।
ਹਾਂਜੀ ਹਾਂਜੀ। ਇਹ ਆ ਗਈ ਮੇਥੀ।
ਅੱਛਾ ਜੀ। ਅੱਛਾ, ਮੇਥੀ ਅੰਦਾਜ਼ੇ ਨਾਲ ਹੀ ਪਾਉਂਦੇ ਹੋ?
ਹਾਂਜੀ, ਅੰਦਾਜ਼ੇ
ਇਹ ਕਿੱਧਰ ਸੀਗੀ ਲੱਭਦੇ ਵਿੱਚੋਂ?
ਆਏ ਤੇ ਅਸੀਂ ਜੀ ਇੱਕ ਤਾਂ ਭਖੜਾ ਬਣਾ ਕੇ ਲਿਆਂਦਾ ਸਪੈਸ਼ਲ, ਪੀਸ ਕੇ ਲਿਆਂਦਾ ਹੋਇਆ।
ਅੱਛਾ, ਪਖੜਾ।
ਆਹੀ ਭਖੜਾ, ਭਖੜਾ ਹੀ ਸੌਰੀ, ਤੁੱਕੇ, ਕਿੱਕਰ ਦੇ ਤੁੱਕੇ ਜਿਹੜੇ।
ਅੱਛਾ ਅੱਛਾ,
ਹਾਂਜੀ।
ਇਹ ਪੈ ਗਈ ਕਲੌਂਜੀ।
ਇਹ ਕਲੌਂਜੀ ਹੈਗੀ।
ਆਹੀ ਕਰੋ ਜੀ।
ਵਾਹ ਜੀ, ਇਹ ਕਲੌਂਜੀ ਜਿਹੜੀ ਖਰਾਬ ਨਹੀਂ ਹੋਣ ਦਿੰਦੀ ਅਚਾਰ ਨੂੰ।
ਹਾਂਜੀ ਹਾਂਜੀ।
ਜ਼ਿਆਦਾ ਨਹੀਂ ਪਾਤੀ ਥੋੜੀ ਜੀ?
ਨਹੀਂ ਬਸ ਛੇ ਕਿਲੋ ਆ ਜੀ, ਛੇ ਕਿਲੋ ਹੀ ਬਹੁਤ ਹੈ ਜੀ।
ਦਿਖਾ ਦਿਓ।
ਹਾਂਜੀ ਭਾਈ ਜੀ, ਇਹ ਕੀ ਪਾਤਾ ਵਿੱਚ? ਕੀ ਸੀ ਇਹ?
ਪੜਦੇ ਵੀਹ ਤਿਆਰ
ਹੈਂ, ਇਹਨੂੰ ਆ ਲਿਆ। ਆਹੋ, ਆ ਫੜਾ ਜੀ।
ਲੱਗਣ ਲੱਗ ਪਿਆ ਹੁਣ। ਨਹੀਂ ਜੀ, ਇਹ ਨਹੀਂ ਲੂ ਹੁੰਦਾ।
ਲਾ ਆ ਕੜੀ ਪੱਤਾ ਜੀ।
ਅੱਛਾ, ਲਾਸਟ ਤੇ ਆ ਗਿਆ ਕੜੀ ਪੱਤਾ।
ਇਹ ਕੜੀ ਪੱਤਾ ਜੀ, ਚਲ ਮਾਰ ਵਿੱਚ। ਤੇ ਹੁਣ ਪਾਵਾਂਗੇ ਇਹਦੇ ਵਿੱਚ
ਬੱਕਰਾ।
ਬੱਕਰਾ ਜੀ। ਚੱਕ ਵੀ ਪਾ।
ਆਪਣਾ ਰਿੰਗ ਬੰਦ ਕਰ ਦਿਓ ਜੀ ਫੋਨ ਦੀ।
ਹਾਂ
ਲਓ ਜੀ, ਹੁਣ ਵਾਰੀ ਆ ਗਈ ਬੱਕਰੇ ਦੀ
ਹਾਂਜੀ।
ਹੌਲੀ ਹੌਲੀ
ਤੇ ਬੱਕਰਾ ਜਾ ਰਿਹਾ ਜੀ ਦੁਬਾਰਾ ਫੇਰ ਕੜਾਈ 'ਚ।
ਹੌਲੀ ਹੌਲੀ ਇਕੱਠਾ ਇਕੱਠਾ ਬਸ।
ਪਾ ਦੇ ਪਾ ਦੇ।
ਹੁਣ ਚੰਗੀ ਤਰ੍ਹਾਂ ਮਿਲਾ ਦੇ ਸਾਰੇ, ਜਲਦੀ ਜਲਦੀ ਮਿਲਾਈ ਚੰਗੀ ਤਰ੍ਹਾਂ, ਸਿੱਧਾ ਇਕੱਠੇ ਕਰਕੇ। ਠੀਕ ਹੈ।
ਵਾਹ ਜੀ ਵਾਹ।
ਤੇ ਇਹਨੂੰ ਮਿਕਸਅਪ ਕਰਾਂਗੇ ਹੁਣੇ, ਘੱਟੋ ਘੱਟ ਦਸ ਕੁ ਮਿੰਟ ਲਾਵਾਂਗੇ ਇਹਦੇ।
ਅੱਛਾ ਜੀ।
ਹਾਂਜੀ, ਦਸ ਮਿੰਟ ਲੱਗਣ ਤੋਂ ਬਾਅਦ 'ਚ ਫਿਰ ਚੰਗੀ ਤਰ੍ਹਾਂ ਰੱਜ ਜੂਗਾ ਇਹਦੇ ਵਿੱਚ, ਅਤੇ ਇਹਨੂੰ ਫਿਰ ਬੰਦ ਕਰਕੇ ਰੱਖ ਦੇਣਾ ਠੰਡਾ ਹੋਣ ਤੱਕ।
ਅੱਛਾ ਜੀ, ਇਹ ਕਿੰਨੇ ਟਾਈਮ ਤੱਕ?
ਬਸ ਹੁਣ ਤੋਂ ਦਸ ਮਿੰਟ ਬਾਅਦ, ਦਸ ਮਿੰਟ ਮਿਲਾਵਾਂਗੇ ਇਹਨੂੰ, ਦਸ ਮਿੰਟ ਦੇ ਵਿੱਚ ਇਹ ਚੰਗੀ ਤਰ੍ਹਾਂ ਮਿਲ ਜੂਗਾ ਇਹ।
ਅੱਛਾ, ਓਕੇ। ਤੇ ਉਸ ਤੋਂ ਬਾਅਦ ਇਹ ਖਾਣ ਲਈ
ਖਾਣ ਲਈ ਇਹਨੂੰ ਠੰਡਾ ਕਰਕੇ, ਹਾਂ ਜੀ, ਜਿਹੜੇ ਬੰਦੇ ਨੇ ਅਗਾਂਹ ਲਿਜਾਣਾ ਉਹਨੂੰ ਫਿਰ ਆਪਾਂ ਬਰਤਨ 'ਚ ਪਾ ਕੇ ਅਗਾਂਹ ਦੇ ਸਕਦੇ।
ਫਿਰ ਰੈਡੀ ਹੋ ਜਾਂਦਾ।
ਆਹ ਕੁੰਡਾ ਫੜ ਲੈ, ਕੁੰਡਾ ਕੁੰਡਾ ਫੜ ਕੇ
ਥੋੜੀ ਗੈਸ ਮੱਧਮ ਨਹੀਂ ਕਰਨੀ
ਨਹੀਂ, ਅਜੇ ਨਹੀਂ ਬੰਦ ਕਰਦੇ,
ਗੈਸ ਤੇਜ਼ ਹੈ ਗੈਸ।
ਇਸ ਲਈ ਬੰਦ ਕਰਦੇ ਨੇ ਰਜੂ ਬਾਈ ਤਾਂ ਹੀ ਨਾ ਵਿੱਚ।
ਮਸਾਲੇ ਤਾਂ ਵੜ ਗਏ ਵਿੱਚ ਸਾਰੇ।
ਇਹਨੂੰ। ਹੁਣ ਕਿੰਨੇ ਮਿੰਟ ਲੱਗ ਜਾਣੇ ਇਹਨੂੰ ਹੋਰ ਪ੍ਰੋਪਰ?
ਬਸ ਜੀ, ਇਹ ਦੋ ਤਿੰਨ ਮਿੰਟ ਹੋਰ ਲੱਗਣੇ ਆ।
ਦੋ ਤਿੰਨ ਮਿੰਟ ਹੋਰ।
ਦੋ ਤਿੰਨ ਮਿੰਟ ਲਾ ਕੇ ਫਿਰ ਉਸ ਤੋਂ ਬਾਅਦ ਵਿੱਚ ਇਹਨੂੰ ਬੰਦ ਕਰਕੇ ਰੱਖ ਦੇਣਾ ਤੇ ਠੰਡੇ ਹੋਣ ਤੱਕ।
ਠੀਕ ਹੈ ਜੀ, ਠੰਡੇ ਹੋਣ ਤੱਕ।
ਠੰਡੇ ਹੋਣ ਤੋਂ ਬਾਅਦ 'ਚ ਆਪਾਂ ਇਹਨੂੰ ਖਾ ਸਕਦੇ ਹਾਂ।
ਚਲੋ, ਜਦ ਤੱਕ ਠੰਡੇ ਹੁੰਦਾ ਤਦ ਤੱਕ ਫਿਰ ਆਪਾਂ ਆਪਣਾ ਦੇਸੀ ਮੁਰਗਾ ਟਰਾਈ ਕਰੀਏ ਜਦ ਤੱਕ ਫਿਰ।
ਹਾਂ ਜੀ, ਜਦ ਤੱਕ desi murga ਟਰਾਈ ਕਰੋ ਤੁਸੀਂ।
ਕਿਆ ਬਾਤ ਹੈ ਜੀ। ਜਦ ਤੱਕ ਹੁਣ ਸਾਨੂੰ ਤੁਸੀਂ ਕਰਾਓ ਦੇਸੀ ਮੁਰਗਾ।
ਓਕੇ,
ਤੇ ਇਹ ਹੋ ਗਿਆ ਰੈਡੀ, ਤੇ ਹੁਣ ਇਹਨੂੰ ਬਾਅਦ ਜਦੋਂ ਦੁਬਾਰਾ ਹੋ ਗਿਆ ਇੱਕ ਵਾਰੀ ਤਿਆਰ, ਫਿਰ ਕਰਾਂਗੇ ਇਹਨੂੰ ਚੈੱਕ ਵੀ ਵਾਕਈ ਮਸਾਲਾ ਮਸੂਲਾ ਕਿਵੇਂ ਦੇ ਲੱਗੇ ਇਹ 'ਚ।
ਦੁਬਾਰਾ ਚੱਲਾਂਗੇ। ਹਾਂਜੀ ਹਾਂਜੀ।
ਤੇ ਲਓ ਜੀ, ਸਾਡੇ ਕੋਲ ਦੇਸੀ ਮੁਰਗਾ ਆ ਗਿਆ, ਹੋ ਗਿਆ ਰੈਡੀ, ਤੇ ਹੁਣ ਇਹਨੂੰ ਕਰਦੇ ਆ ਟਰਾਈ। ਸਭ ਤੋਂ ਪਹਿਲਾਂ ਮੇਨ ਤੁਹਾਨੂੰ ਦਿਖਾ ਦਈਏ ਵੀ ਦੇਸੀ ਮੁਰਗੇ ਦੀ ਹੱਡੀ ਟਾਈਪ ਚੈੱਕ ਕਰਿਆ ਕਰੋ, ਕਿਆ ਮਸਾਲੇਦਾਰ ਬਣਾਇਆ ਬਾਈ ਬਾਈ ਨੇ, ਕਮਾਲ ਦਾ। ਤੇ ਖੁਸ਼ਬੂ ਇੰਨੀ ਜ਼ਬਰਦਸਤ ਆ ਰਹੀ ਹੈ ਨਾ ਇੱਥੇ ਬਈ, ਬਹੁਤ ਵਧੀਆ। ਤੇ ਹੁਣ ਇਹਨੂੰ ਕਰਦੇ ਆਪਾਂ ਟੇਸਟ। ਤੇ ਲਓ ਜੀ, ਹੁਣ ਆਪਾਂ ਚੈੱਕ ਕਰਦੇ ਹਾਂ ਦੇਸੀ ਮੁਰਗਾ। ਤੇ ਦੇਸੀ ਮੁਰਗਾ ਵੈਸੇ ਹੀ ਆਪਣੇ ਆਪ 'ਚ ਬੜੀ ਜ਼ਬਰਦਸਤ ਚੀਜ਼ ਹੁੰਦੀ ਆ। ਪੂਰਾ ਘੁਲਿਆ ਪਿਆ, ਲਗਭਗ ਦੋ ਘੰਟੇ ਦੇ ਵਿੱਚ ਇਹਨੂੰ ਵਿੱਚ ਕੁੱਜੇ ਵਿੱਚ ਪਾ ਕੇ ਤੇ ਤੰਦੂਰ ਦੇ ਉੱਤੇ ਪੱਕਦੇ ਰੱਖਿਆ ਸੀਗਾ, ਜਿਹੜੀ ਆਪਣੀ ਉਹਦੀ ਜਿਹੜੀ ਦੇਸੀ ਤੰਦੂਰ ਹੁੰਦਾ ਉਹਦੇ ਉੱਤੇ, ਤੇ ਸਵਾਦ ਕਮਾਲ ਦਾ ਤਾਂ ਹੋਣਾ ਹੀ ਹੋਣਾ ਸੀਗਾ। ਤੇ ਹੁਣ ਵਾਰੀ ਆ ਟੇਸਟ ਕਰਨ ਦੀ। ਓਹ, ਸਵਾਦ ਲੱਗਣ ਹੀ ਨਹੀਂ ਡਿਆ ਵੀ ਦੇਸੀ ਮੁਰਗਾ, ਐਂ ਲੱਗ ਰਿਹਾ ਵੀ ਜਿਵੇਂ ਅਸੀਂ ਦੂਸਰਾ ਮੁਰਗਾ ਖਾਂਦੇ ਹੁੰਦੇ ਆ ਜਿਹੜਾ ਫਾਰਮੀ ਟਾਈਪ ਹੁੰਦਾ। ਇੰਨਾ ਵਧੀਆ ਘੁਲਿਆ ਹੋਇਆ, ਬਿਲਕੁਲ ਬਹੁਤ ਵਧੀਆ ਸਵਾਦ ਆ ਗਿਆ ਬਈ। ਤੇ ਬਸ ਹੁਣ ਤਾਂ ਇਹਦੇ ਨਾਲ ਇਹ ਸੀ ਰੋਟੀ ਹੁੰਦੀ ਨਾਲ ਤੰਦੂਰੀ, ਤਾਂ ਕਿਆ ਪਤਾ ਯਾਰ। ਸਿਰ ਥੋੜਾ ਕੱਟ ਨਹੀਂ ਹੋ ਰਿਹਾ ਮੇਰਾ। ਅਚਾਰ ਹੋ ਗਿਆ ਰੈਡੀ, ਤੇ ਇਸ ਤੋਂ ਬਾਅਦ ਹੁਣ ਕਰਦੇ ਹਾਂ ਆਪਾਂ ਅਚਾਰ ਨੂੰ ਟਰਾਈ, ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦੱਸਦੇ ਹਾਂ ਵੀ ਅਚਾਰ ਕਿਵੇਂ ਦਾ ਬਣਿਆ। ਲੈਣ ਵਾਸਤੇ ਤੁਸੀਂ ਆਉਣਾ ਕਿੱਥੇ ਆ, ਉੱਥੇ ਬਾਬਾ ਜੀ ਨੇ ਤੁਹਾਨੂੰ ਐਡਰੈਸ ਪੂਰਾ ਦੱਸ ਦੇਣਾ। ਤੇ ਹੁਣ ਤੁਸੀਂ ਕਰਨਾ ਕੀ ਆ, ਦਸ ਦੋ ਮਿੰਟ ਦਾ ਬ੍ਰੇਕ ਲਓ, ਉਸ ਤੋਂ ਬਾਅਦ ਫਿਰ ਆਪਾਂ ਅਚਾਰ ਟੇਸਟ ਕਰਦੇ ਹਾਂ ਜੀ। Thank you. ਤੇ ਲਓ ਜੀ, ਅਚਾਰ ਸਾਡੇ ਕੋਲ ਹੋ ਕੇ ਰੈਡੀ ਹੈ ਜੀ। ਤੇ ਹੁਣ ਅਚਾਰ ਨੂੰ ਕਰਦੇ ਆਪਾਂ ਇੱਕ ਵਾਰੀ ਟੇਸਟ, ਤੇ ਕਿਵੇਂ ਦਾ ਬਣਿਆ ਆ। ਓਹ, ਸਵਾਦ ਕਮਾਲ ਦਾ, ਪੂਰਾ ਚਟਪਟਾ ਜਿਹਾ ਹੈ। ਅੱਛਾ ਬਾਬਾ ਜੀ, ਕੀ ਰੇਟ ਆ ਤੇ ਆਉਣਾ ਕਿੱਥੇ ਆ, ਐਡਰੈਸ ਕਰ ਦੁਬਾਰਾ ਫੇਰ ਬੋਲ ਦਈਏ।
ਇਹ ਜੀ ਮਟਨ ਦਾ ਰੇਟ ਰੱਖਿਆ ਸੀ ਬਾਰਾਂ ਸੌ ਰੁਪਏ ਕਿਲੋ, ਹਾਫ ਦਾ ਛੇ ਸੌ ਰੁਪਏ ਕਿਲੋ।
ਹੂੰ ਜੀ।
ਪਿੰਡ ਭਨੋੜ, ਬਾਬਾ ਭੁਪਿੰਦਰ ਸਿੰਘ ਭੱਠਲ, ਜਦੋਂ ਮਰਜ਼ੀ ਪੁੱਛ ਕੇ ਆ ਜਾਓ।
ਤੇ ਕੁਰੀਅਰ ਕਰ ਦਿੰਦੇ ਹੋ?
ਕੋਰੀਅਰ ਵੀ ਕਰ ਦਿੰਦੇ ਆ ਜੀ।
ਲਓ ਜੀ, ਜਿਨ੍ਹਾਂ ਨੇ ਕੁਰੀਅਰ ਕਰਾਉਣਾ ਕੁਰੀਅਰ ਕਰਾ ਸਕਦੇ ਹੋ। ਐਡਰੈਸ ਜਿਹੜਾ ਹੈਗਾ, ਨੰਬਰ ਜਿਹੜਾ ਆ, ਤੁਸੀਂ ਨੰਬਰ ਆਪਣੇ ਕਮੈਂਟਾਂ ਵਿੱਚ ਵੀ ਲੈ ਸਕਦੇ ਹੋ, ਨਹੀਂ ਤਾਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਬਾਈ ਦਾ ਬਾਬਾ ਜੀ ਦਾ ਨੰਬਰ ਹੈਗਾ, ਇਹਨਾਂ ਨੂੰ ਡਾਇਰੈਕਟ ਕਾਲ ਕਰਕੇ ਤੇ ਤੁਸੀਂ ਇਹਨਾਂ ਦੇ ਕੋਲੋਂ ਆਰਡਰ ਮੰਗਵਾ ਸਕਦੇ ਹੋ। ਤੇ ਹੁਣ ਤੁਸੀਂ ਕਰਨਾ ਕੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬਾਬਾ ਜੀ ਦੇ ਅਚਾਰ ਜਿੰਨਾ ਜਿੰਨਾ ਨੇ ਟੇਸਟ ਕੀਤਾ ਉਹ ਸਾਨੂੰ ਦੱਸਿਓ ਜ਼ਰੂਰ ਵੀ ਤੁਹਾਨੂੰ ਅਚਾਰ ਕਿਵੇਂ ਦਾ ਲੱਗਿਆ। ਤਾਂ ਬੱਕਰਾ ਦਾ ਮੁਰਗਾ ਦਾ ਬਾਬਾ ਜੀ ਦਾ ਹੁੰਦਾ ਹੀ ਕਮਾਲ ਦਾ। ਤੇ ਬਟੇਰ ਵੱਲ ਲੈਣ ਵਾਸਤੇ ਵੀ ਸੰਪਰਕ ਕਰ ਸਕਦੇ ਹੋ। ਬਾਬੇ, ਬਟੇਰ ਦਾ ਅਚਾਰ ਅਵੇਲੇਬਲ ਆ?
ਹਾਂਜੀ ਹਾਂਜੀ, ਬਟੇਰ ਦਾ ਵੀ ਚਾਰਜ ਜਿਵੇਂ ਡਿਮਾਂਡ ਉਹਦੀ ਆ, ਹੁਣ ਪਿਆ ਵੀ ਆ ਸਾਡੇ ਕੋਲੇ, ਪਰ ਜੇ ਕੋਈ ਡਿਮਾਂਡ ਤੇ ਅਸੀਂ ਬਣਾ ਵੀ ਦਿੰਦੇ ਹਾਂ, ਜਿੰਨਾ ਕਿ ਬਣਾ ਦਿੰਦੇ ਹਾਂ।
ਅੱਛਾ ਜੀ, ਮਤਲਬ ਜਿੰਨਾ ਲੋੜ ਆ ਤੁਸੀਂ ਕਹਿ ਕੇ ਬਣਵਾ ਸਕਦੇ ਹੋ, ਬਟੇਰ ਦਾ ਅਚਾਰ ਦਾ ਸਪੈਸ਼ਲ ਹੀ ਆ।
ਹਾਂਜੀ ਹਾਂਜੀ ਹਾਂਜੀ, ਸਪੈਸ਼ਲ।
ਕਿਉਂ ਬਾਈ ਜੀ? ਤੇ ਚਲੋ ਜੀ, ਹੁਣ ਤੁਸੀਂ ਕਰਨਾ ਕਿ ਵੀਡੀਓ ਸ਼ੇਅਰ ਕਰੋ, ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।
ਓਕੇ, ਸਤਿ ਸ਼੍ਰੀ ਅਕਾਲ।